ਆਹ ਛਿੱਤਰਾਂ ਦੇ ਮਿੱਤਰ ਦੇਖ ਲਓ, ਛਿੱਤਰਾਂ ਦੇ ਭੂਤ। ਬਾਈ ਜੀ, ਆਹ ਮੁੰਡਾ ਹੈ, ਕਪੂਰਥਲੇ ਦੇ ਕਿਸੇ ਸਰਕਾਰੀ ਸਕੂਲ ਦੇ ਬਾਹਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਦੇਖੋ, ਕੁੜੀਆਂ ਲੰਘ ਰਹੀਆਂ ਨੇ ਨਿੱਕੀਆਂ ਨਿੱਕੀਆਂ, ਇਹਨਾਂ ਨੂੰ ਖੁਦ ਨਹੀਂ ਪਤਾ ਕਿ ਸਾਡੀ ਇਸ ਤਰ੍ਹਾਂ ਦੀ ਕੋਈ ਵੀਡੀਓ ਬਣ ਰਹੀ ਹੈ ਤੇ ਇਹ ਨੈੱਟ ਦੇ ਉੱਤੇ ਪੈਣ ਵਾਲੀ ਹੈ। ਬਾਈ ਜੀ, ਇਹ ਜੇ ਇਸ ਮੁੰਡੇ ਦੇ ਉੱਤੇ ਕੋਈ ਵੱਖਰੀ ਜਵਾਨੀ ਚੜ੍ਹੀ ਹੈ ਤਾਂ ਜਿਹੜੀਆਂ ਕੁੜੀਆਂ ਤੁਰੀਆਂ ਜਾਂਦੀਆਂ ਨੇ, ਇਹਨਾਂ ਦੇ ਭਾਈ ਤੇ ਵੀ ਜਵਾਨੀ ਹੋਊਗੀ, ਇਹਨਾਂ ਦੇ ਮਾਂ-ਬਾਪ ਵੀ ਹੋਣਗੇ। ਤੇ ਜੇ ਕੱਲ੍ਹ ਨੂੰ ਕਿਸੇ ਨੇ ਠੋਕਤਾ, ਫਿਰ ਇਸ ਮੁੰਡੇ ਦੇ ਮਾਂ-ਬਾਪ ਕਹਿਣਗੇ ਸਾਡਾ ਪੁੱਤ ਮਾਰਤਾ। ਬਾਈ ਜੀ, ਆਹ ਦੇਖ ਲਓ, ਛਿੱਤਰਾਂ ਵਾਲੇ ਕੰਮ ਦੇਖ ਲਓ, ਲੋਕਾਂ ਦੀਆਂ ਕਰਤੂਤਾਂ ਦੇਖ ਲਓ। ਜਮੀ ਯਾਰ ਹੱਦ ਹੋਈ ਪਈ ਹੈ ਯਾਰ, ਹਨਾ? ਤੁਸੀਂ ਕੋਈ ਵੀਡੀਓ ਬਣਾਉਣੀ ਆ, ਤੁਸੀਂ ਆਪਦੇ ਲੈਵਲ ਤੇ ਕੋਈ ਵੀਡੀਓ ਬਣਾ ਲਓ, ਪਾ ਲਓ। ਜਾਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਕਰਨ ਦੇ ਚੱਕਰ 'ਚ, ਵੀਡੀਓ ਪਾਉਣ ਦੇ ਚੱਕਰ 'ਚ ਲੋਕਾਂ ਦਾ ਪਤਾ ਹੀ ਨਹੀਂ ਯਾਰ ਕੀ ਕੁਛ ਕਰੀ ਜਾਂਦੇ ਨੇ। ਆਹ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਆ, ਸੋਸ਼ਲ ਮੀਡੀਆ ਤੇ ਬੜੇ ਛਿੱਤਰ ਪੈ ਰਹੇ ਨੇ ਮੁੰਡੇ ਦੇ, ਬੜੀਆਂ ਉਹ ਇਹਦਾ ਕੀਤਾ ਜਾ ਰਿਹਾ। ਪਰ ਦੋਸਤੋ, ਇਹ ਮੁੰਡਾ ਲੱਭ ਕੇ ਇਹਨੂੰ ਸੋਧਾ ਜ਼ਰੂਰੀ ਹੈ ਤੇ ਇਹ ਵੀਡੀਓ ਹੈ ਜਿਹੜੀ ਕੁੜੀ ਦੇ ਪਰਿਵਾਰ ਵਾਲਿਆਂ ਤੱਕ ਜ਼ਰੂਰ ਪਹੁੰਚ ਜਾਵੇ, ਇੰਨੀ ਕੁ ਸ਼ੇਅਰ ਕਰ ਦਿਓ ਤਾਂ ਕਿ ਮੁੰਡੇ ਦਾ ਜਿਹੜਾ ਸੋਧਾ ਲਾਇਆ ਜਾ ਸਕੇ। ਮੁੰਡਾ ਹੈ ਕਿੱਥੋਂ ਦਾ, ਇਹਦਾ ਕੋਈ ਪਤਾ ਨਹੀਂ ਲੱਗਿਆ। ਤੇ ਬਾਈ ਜੀ, ਅਗਲੀ ਵੀਡੀਓ ਹੈ ਨਕਲੀ ਸਰੋਂ ਦੇ ਤੇਲ ਦੀ। ਬਾਈ ਜੀ, ਟੈਸਟ ਜ਼ਰੂਰ ਕਰਿਆ ਕਰੋ ਨਕਲੀ ਸਰੋਂ ਦਾ ਤੇਲ। ਟੈਸਟ ਕਰਨ ਦਾ ਤਰੀਕਾ ਵੈਸੇ ਬਹੁਤ ਸਾਰਾ ਸੋਸ਼ਲ ਮੀਡੀਆ ਤੇ ਵਾਇਰਲ ਹੈ, ਪਰ ਅਸੀਂ ਅੱਜ ਇੱਕ ਵਾਰੀ ਫਿਰ ਦੁਬਾਰਾ ਦੱਸਦੇ ਹਾਂ। ਸਰੋਂ ਦਾ ਤੇਲ ਬਾਈ ਜੀ ਤੁਹਾਨੂੰ ਕਹਿ ਕੇ ਕੁਛ ਵੇਚਿਆ ਕੁਛ ਜਾ ਰਿਹਾ ਹੈ। ਸਰੋਂ ਦੇ ਤੇਲ ਨੂੰ ਕੁਛ ਨਾ ਕਰੋ, ਫ੍ਰੀਜ਼ਰ ਦੇ ਵਿੱਚ ਰੱਖ ਦਿਓ ਕੁਛ ਟਾਈਮ ਲਈ। ਜਦੋਂ ਫ੍ਰੀਜ਼ਰ ਦੇ ਵਿੱਚ ਰੱਖਿਆ ਹੋਊਗਾ, ਫ੍ਰੀਜ਼ਰ ਦੇ ਵਿੱਚ ਰੱਖਿਆ ਰੱਖਿਆ ਤੇਲ ਜੇ ਜੰਮ ਜਾਂਦਾ ਤੇਲ, ਤਾਂ ਉਹਦੇ ਵਿੱਚ ਸਮਝ ਲਓ ਵੀ ਪਾਮ ਆਇਲ ਮਿਲਿਆ ਹੋਇਆ ਹੈ, ਜੋ ਤੁਹਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ। ਬਾਈ ਜੀ, ਇਸ ਤੇਲ ਨੂੰ ਆਪਾਂ ਬੱਚੇ ਆਪਣੇ ਖਾ ਰਹੇ ਨੇ, ਆਪਾਂ ਲੈ ਆਉਂਦੇ ਹਾਂ ਹਨਾ ਬਾਜ਼ਾਰ ਦੇ ਵਿੱਚੋਂ। ਜ਼ਿਆਦਾਤਰ ਤੁਸੀਂ ਜਿਹੜਾ ਤੇਲ ਹੈ ਉਹ ਜਿਹੜੀਆਂ ਆਪਣੀਆਂ ਹੁੰਦੀਆਂ ਨੇਗੀਆਂ ਕਾੜ੍ਹਨੀਆਂ, ਜਿੱਥੇ ਮਤਲਬ ਤੇਲ ਬਣਦਾ ਚੱਕੀਆਂ ਤੇ, ਉੱਥੋਂ ਹੀ ਤੇਲ ਲਿਆ ਕਰੋ। ਆਹ ਜਿਹੜਾ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਦੇ ਉੱਤੇ ਬਾਜ਼ਾਰੂ ਜਿਹਾ ਤੇਲ ਮਿਲਦਾ ਹੈ, ਉਹ ਤੋਂ ਪਰਹੇਜ਼ ਹੀ ਕਰਿਆ ਕਰੋ ਬਾਈ ਜੀ। ਉਹਦੇ ਵਿੱਚ ਆਹ ਗੰਦ ਪਿੱਲ ਹੁੰਦਾ ਹੈ ਤੇ ਜਿਹੜਾ ਘਰੇ ਤੁਸੀਂ ਤੇਲ ਵਰਤ ਰਹੇ ਹੋ ਉਹ ਕਿੰਨਾ ਕੁ ਸ਼ੁੱਧ ਹੈ, ਉਹਨੂੰ ਤੁਸੀਂ ਜਿਹੜਾ ਚੈੱਕ ਕਰਨ ਦੇ ਲਈ ਉਸ ਨੂੰ ਕੁਛ ਨਾ ਕਰੋ, ਇੱਕ ਬੋਤਲ ਦੇ ਵਿੱਚ ਜਾਂ ਅਧੀਏ ਦੇ ਵਿੱਚ ਪਾ ਕੇ ਉਸ ਨੂੰ ਤੁਸੀਂ ਫ੍ਰੀਜ਼ਰ ਦੇ ਵਿੱਚ ਰੱਖ ਦਿਓ, ਜਿੱਥੇ ਬਰਫ਼ ਜੰਮਦੀ ਹੈ। ਜੇ ਵਿੱਚੋਂ ਇਸ ਤਰ੍ਹਾਂ ਜੰਮ ਗਿਆ ਜਿਹੜਾ ਦਿਸੀ ਜਾਂਦਾ ਹੈ, ਤਾਂ ਸਮਝ ਲਓ ਉਹ ਤੇਲ ਨਕਲੀ ਹੈ। ਤੇ ਜ਼ਿਆਦਾਤਰ ਤੁਸੀਂ ਜਿਹੜਾ ਕੋਹਲੂ ਹੁੰਦੇ ਨੇ ਜਿੱਥੇ ਤੇਲ ਪੀੜਿਆ ਜਾਂਦਾ ਦੇਸੀ ਤਰੀਕੇ ਦੇ ਨਾਲ, ਜਾਂ ਫਿਰ ਆਪਣੀ ਸਰੋਂ ਲੈ ਕੇ ਇਸ ਤਰ੍ਹਾਂ ਤੇਲ ਤਿਆਰ ਕਰਵਾਇਆ ਕਰੋ, ਠੀਕ ਹੈ ਜੀ। ਆ ਇੱਕ ਅਗਲਾ ਵੀਡੀਓ ਹੈ ਬਾਈ ਜੀ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ। ਇਹਦਾ ਇੱਕ ਡਾਇਲੌਗ ਤਾਂ ਸਭ ਨੇ ਸੁਣਿਆ, ਪਰ ਇਹ ਪੂਰੀ ਵੀਡੀਓ ਬਹੁਤਿਆਂ ਨੇ ਦੇਖੀ ਹੈ, ਪਰ ਬਹੁਤਿਆਂ ਨੇ ਨਹੀਂ ਦੇਖੀ, ਇਸ ਕਰਕੇ ਅਸੀਂ ਸਪੈਸ਼ਲ ਲੈ ਕੇ ਆਏ ਹਾਂ। ਆਜੋ, ਇਹ ਪੂਰੀ ਵੀਡੀਓ ਦੇਖ ਲਓ ਤੁਸੀਂ।
Hi guys.
गला অব্দি पानी
This is a Silchar water city of Silchar.
हम लोग दाढ़ी काटने के लिए आए हैं। ये देखिए।
Water city of Silchar. Hi guys. गले पर जल उठ गया है ऐसा गाइस। ये हमारा घर है और हम यहाँ पे पार्टी कर रहे हैं।
ঘরের ভিতরে গলা জল।
This is Silchar, water city of Silchar, guys. देखिए, इतना पानी, गला तक पानी है। ओ भाई साहब, इतना पानी मेरा दादू परदादा ने भी नहीं देखा। ओ भाई साहब, मेरा घर में इतना पानी है, बाहर तो पानी पानी। देखिए, पूरा वॉल डूब गया है हमारा। ये देखिए, गेट भी डूब गया है हमारा। बहुत ही खराब पोजीशन है हमारा।
हम लोग गला में पानी है।
सिलचर में फंसे हुए हैं हम लोग हमारे घर पे।
हे प्रभु।
हे प्रभु।
हे हरि राम कृष्ण जगन्नाथ प्रेमानंद, ये क्या हुआ? गला में पानी आ गया, गमछा भी खुल गया मेरा लेंटी, ये देखिए।
गमछा क्या हुआ? हम लोग सेव करने आए हैं पानी में। बापू दादा भी डूब
क्या हो रहा है बाहर? हमारा ठाकुर रूम देखिए, सिंहासन डूब गया है, इतना बड़ा सिंहासन हमारा, सिंहासन भी डूब गया। ये देखिए, गेट की तरफ पानी देखिए। ओ भाई साहब, क्या पानी है भाई।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ, ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਪਤੀ ਪਤਨੀ ਚ ਝਗੜਾ, ਖੋਇਆ ਪਿਆਰ ਵਾਪਸ ਪਾਉਣਾ, ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਸਮਰਾਟ ਜੀ, 82848 41717।